ਅਮਰਸਰ ਦੇ ਥਾਣਾ ਛਾਟਾ ਵੱਲੋਂ ਨਸ਼ਾ ਤਸਕਰੀ ਕਰਨ ਵਾਲੇ ਦੋ ਮੁਲਜ਼ਮਾਂ ਨੂੰ 2 ਕਿਲੋ 350 ਗ੍ਰਾਮ ਅਫੀਮ 20000 ਡਰੱਗਸ ਮਨੀ ਅਤੇ ਇੱਕ ਕਾਰ ਸਮੇਤ ਕੀਤਾ ਗਿਆ ਗ੍ਰਿਫਤਾਰ। ਮਾਨਯੋਗ ਪੁਲਿਸ ਕਮਿਸ਼ਨਰ ਮਿਸਟਰ ਸਾਗਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੀ ਹਾਜ਼ਰੀ ਨਾਲ ਸਾਹਿਬ ਸ਼੍ਰੀ ਸ਼ਿਵਦਰਸ਼ਨ ਜੀ ACP ਵੈਸਟ ਤੇ ਮਿਸਟਰ ਵਿਨੋਦ ਕੁਮਾਰ SHO ਛਾਟਾ ਇਨਾ ਨੇ ਦੋ ਬੰਦੇ ਅਰੈਸਟ ਕੀਤੇ ਇੱਕ ਦਾ ਨਾਮ ਹੈ ਮਲਵਿੰਦਰ ਸਿੰਘ ਅਲਾਈ ਸੋਨੋ ਤੇ ਦੂਸਰਾ ਮਨਜਿੰਦਰ ਸਿੰਘ ਅਲਾਈ ਸੋਨੀ ਇਹਨਾਂ ਦੀ ਉਮਰ तकरीबन 46 ਸਾਲ ਤੇ 32 ਸਾਲ ਹੈਗੀ ਹੈ ਤੇ ਜਿਹੜਾ ਮਲਵਿੰਦਰ ਸਿੰਘ ਹੈ ਇਹ ਇੱਕ ਫੌਜੀ ਹੈ ਤੇ ਇਹ ਮੀਟਸ ਆਫ ਚਲਾਉਂਦਾ ਛਾਟਾ ਏਰੀਆ ਦੇ ਵਿੱਚ ਤੇ ਜਿਹੜਾ ਮਲਵਿੰਦਰ ਸਿੰਘ ਹੈ ਇਹਦੇ ਤੋਂ ਸਾਨੂੰ 2 ਕਿਲੋ 300 ਗ੍ਰਾਮ ਹਫੀਮ ਰਾਬਤ ਬਰਾਬਰ ਹੋਈ ਹੈ ਤੇ ਸੋਮੀ ਤਾਂ ਸਾਨੂੰ 50 ਗ੍ਰਾਮ ਹੋਈ ਹੈ ਇਹਦੇ ਨਾਲ ਨਾਲ ਸਾਨੂੰ 20000 ਰੁਪਏ ਡਰਗ ਮਨੀ ਵੀ ਰਿਕਵਰ ਹੋਈ ਹੈ ਤੇ ਉਹਦੇ ਨਾਲ ਹੀ ਸਾਨੂੰ ਇੱਕ ਈਟੀਓਸਕਾਰ ਉਹ ਵੀ ਜਿਹੜਾ ਰਿਟਾਇਰਡ ਫੌਜੀ ਹੈ ਮਲਵਿੰਦਰ ਸਿੰਘ ਸੋਨੂ ਉਹਦੀ ਹੈ ਉਹਦਾ ਨੰਬਰ ਹੈ ਪੀਬੀ02ਸੀਆ3493 ਤੇ ਇਹਨਾਂ ਨੂੰ ਅਸੀਂ ਛਾਟਾ ਏਰੀਆ ਦੇ ਲਾਗੇ ਅਰੈਸਟ ਕੀਤਾ ਹੈ ਦੋਨਾਂ ਨੂੰ ਤੇ ਇਹ ਜਿਹੜਾ ਫੌਜੀ ਹੈ ਅ ਮੱਧ ਪ੍ਰਦੇਸ਼ ਤੋਂ ਜਾ ਕੇ ਫੀਮ ਲੈ ਕੇ ਆਂਦਾ ਸੀ ਤੇ ਇੱਥੇ ਥੋੜੀ ਕੁਆਂਟੀਟੀ ਚ ਅੱਗੇ ਵੜਦਾ ਸੀਗਾ ਤੇ ਆਪਣਾ ਕਾਰੋਬਾਰ ਜੱਥਲਾ ਰਿਹਾ ਸੀ